ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ ਤੇ ਆਪਾਂ ਬਿਲਕੁਲ ਘੈਂਟ ਆ। ਜਿਵੇਂ ਕਿ ਤੁਹਾਨੂੰ ਪਤਾ, ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਹਰ ਘਰ ਵਿੱਚ ਕੋਈ ਨਾ ਕੋਈ ਬੱਚਾ, ਤੁਹਾਡਾ ਰਿਲੇਟਿਵ ਜ਼ਰੂਰ ਆਉਂਦਾ ਹੈ। ਤੇ ਅੱਜ ਦਾ ਵਲੋਗ ਇਸੇ ਕਰਕੇ ਕ੍ਰੇਜ਼ੀ ਕ੍ਰੇਜ਼ੀ ਚੀਜ਼ਾਂ ਕਰਦੇ ਬਣੇ ਲਿਓ ਵਲੋਗ ਵਿੱਚ, ਤੁਹਾਨੂੰ ਬਹੁਤ ਹੀ ਜ਼ਿਆਦਾ ਮਜ਼ਾ ਆਉਣ ਵਾਲਾ ਹੈ। ਤੇ ਆਪਾਂ ਸਭ ਤੋਂ ਪਹਿਲਾਂ ਸਟਾਰਟਿੰਗ ਕਰਦੇ ਹਾਂ ਕਿ Haunted ਮੂਵੀ ਤੋਂ, ਕਿ ਆਪਾਂ ਤਿੰਨੋਂ ਪਗਾਟਾ ਕਰ ਲੈਂਦੇ ਹਾਂ ਬੱਚਿਆਂ ਦੇ ਨਾਲ, ਤੇ ਜਿਹਦੀ ਪਹਿਲਾਂ ਵਾਰੀ ਆਏਗੀ ਉਹਨੂੰ ਕੀ ਹੋਏਗਾ, ਟੀਵੀ ਸਾਹਮਣੇ ਬੈਠ ਕੇ ਇਕੱਲੇ ਹੀ ਰੂਮ ਦੇ ਵਿੱਚ ਤੇ ਮੂਵੀ ਦੇਖਣੀ ਪਏਗੀ ਡਰਾਵਣੀ। ਜਿਹੜਾ ਸਭ ਤੋਂ ਜ਼ਿਆਦਾ ਟਾਈਮ ਕੱਢ ਦੂਗਾ, ਮੂਵੀ ਦੇਖ ਲੇਗਾ, ਤੇ ਉਹ ਹੋਏਗਾ ਵਿਨਰ, ਉਹਨੂੰ ਮਿਲੇਗਾ ਜੀ ਪੰਜ ਸੌ ਰੁਪਏ ਦਾ ਇਨਾਮ।
आपके सामने एक बड़ा सा रेड बटन है।
हाँ है है हाँ, दबा दिया, आगे बोलो।
ਹਾਂ, ਕਿਵੇਂ ਤੁਹਾਨੂੰ ਲੱਗ ਰਿਹਾ, ਮਜ਼ਾ ਆਏਗਾ ਕਿ ਨਹੀਂ?
ਆਏਗਾ।
ਆਏਗਾ ਪੂਰਾ ਮਜ਼ਾ।
ਹਾਂ।
Are you ready ਪੰਜ ਸੌ ਜਿੱਤਣਾ ਤੇ?
ਹੂੰ।
ਚਲੋ ਫਿਰ ਪੰਜ, ਵੈਸੇ ਤਾਂ ਪੰਜ ਮਿੰਟ, ਪੰਜ ਪੰਜ ਮਿੰਟ ਬਹੁਤ ਨੇ, ਠੀਕ ਹੈ, ਪਰ ਗੇਮ ਦਾ ਰੂਲ ਇਹ ਹੋਏਗਾ, ਜਿਹੜਾ ਸਭ ਤੋਂ ਪਹਿਲਾਂ ਡਰ ਕੇ ਬਾਹਰ ਆ ਗਿਆ ਸੋ ਉਹ ਹੋ ਜਾਏਗਾ ਆਊਟ, ਤੇ ਜਿਹੜਾ ਸਭ ਤੋਂ ਜ਼ਿਆਦਾ ਟਾਈਮ ਅੰਦਰ ਰੁਕੇਗਾ ਉਹ ਹੋ ਜਾਏਗਾ ਜੀ ਵਿਨਰ।
ਪੰਜ ਸੌ ਰੁਪਿਆ ਜੇਬ ਚ।
ਹੂੰ ਪੰਜ ਸੌ ਜਿੱਤਣਾ ਤੇ ਰੈਡੀ ਹੈ?
ਹੂੰ ਪੰਜ ਸੌ ਆਏ ਆ।
ਹਾਂ, ਵਿਨਰ ਨੂੰ ਪੰਜ ਸੌ ਰੁਪਇਆ ਮਿਲਣਾ ਹੈ।
ਰੈਡੀ ਹੂੰ।
ਚਲੋ ਫਿਰ ਖਿੱਚ ਦੇ ਕੰਮ ਹੁਣ। ਮੂਵੀ ਦੂਸਰਾ ਬੰਦਾ ਸਿਲੈਕਟ ਕਰੇਗਾ, ਠੀਕ ਹੈ?
ਮੂਵੀ ਦੂਸਰਾ ਕਿਵੇਂ?
ਹਾਂ, ਜਿਹਦੀ ਵਾਰੀ ਹੈ ਕਿ ਦੂਸਰਾ ਸਿਲੈਕਟ ਕਰੇਗਾ। ਤੇ ਇਹ ਆਪਣਾ ਹੋਏਗਾ ਰੂਮ, ਤੇ ਇੱਥੇ ਚੱਲੇਗੀ ਸਾਊਂਡ ਦੇ ਨਾਲ ਪੂਰੀ ਡਰਾਵਣੀ ਮੂਵੀ,
ਬੇਸ ਉਹ ਬੇਸ ਨਾਲ।
ਕਿਉਂਕਿ ਏਸੀ ਆਪਾਂ ਔਨ ਨਹੀਂ ਕਰਨਾ, ਕਿਉਂਕਿ ਜੇ ਏਸੀ ਔਨ ਕਰਤਾ ਤਾਂ ਪਸੀਨੇ ਕਿਵੇਂ ਛੁੱਟਣਗੇ? ਪਸੀਨੇ ਛੁੱਟਦੇ ਫਿਰ ਦਿਖਣੇ ਨਹੀਂ ਨਾ, ਸੋ ਇਸ ਕਰਕੇ ਆਪਾਂ ਪੱਖੇ ਛੋੜ।
ਮੇਰੇ ਤੇ ਉਂਝ ਹੀ ਛੁੱਟੀ ਜਾਂਦੇ ਨੇ ਗਰਮੀ ਮਾਰੇ।
ਚਲੋ ਫਿਰ ਸਭ ਤੋਂ ਪਹਿਲਾਂ ਕਰ ਲੈਂਦੇ ਹਾਂ ਐਸੇ ਪਕਾਟਾ, ਤੇ ਜਿਹਦੀ ਪਹਿਲਾਂ ਵਾਰੀ ਆਏਗੀ ਤੇ ਉਹ ਜਾਊਗਾ ਜੀ ਅੰਦਰ ਡਰਾਵਣੀ ਮੂਵੀ ਦੇਖਣ, ਤੇ ਦੂਸਰਾ ਬੰਦਾ ਕਰੂਗਾ ਜੀ ਮੂਵੀ ਸਿਲੈਕਟ। ਚਲੋ ਪਕਾਟਾ ਕਰੀਏ ਫਿਰ।
ਦੂਸਰਾ।
ਇੱਕ ਦੋ ਤਿੰਨ।
ਥ੍ਰੀ ਗੋ।
ਉਹ ਤਿੰਨਾਂ ਦੇ ਹੀ ਸੇਮ ਨੇ,
ਓਏ, ਡਰ ਲੱਗ ਰਿਹਾ ਹੈ।
ਕਿਸੇ ਦੀ ਵਾਰੀ ਆ ਸਕਦੀ ਹੈ। ਇੱਕ ਦੋ ਤਿੰਨ। ਉਹ ਯਾਰ ਕੀ ਕਰ, ਇੱਕੋ ਜਿਹੇ ਨਾ ਨਾ ਕਰੋ।
ਕਿਉਂ?
ਇੱਕ ਦੋ ਤਿੰਨ।
ਆ ਮਾਮੂ ਗਿਆ।
ਹੈਂ, ਮੇਰੀ ਵਾਰੀ ਆ ਗਈ।
ਆ ਗਈ ਹੈ।
ਓਹੋ ਯਾਰ, ਸਭ ਤੋਂ ਪਹਿਲਾਂ ਮੈਂ ਬਣਾਉਂਗਾ। ਸਭ ਤੋਂ ਪਹਿਲਾਂ ਮੇਰੀ ਵਾਰੀ ਆ ਗਈ ਹੈ, ਤੇ ਫਿਲਮ ਸਹਿ ਸਿਲੈਕਟ ਕਰੇਗਾ, ਕੋਈ ਵੀ ਫਿਲਮ ਦਾ ਸੀਨ ਲਾ ਦੇਗਾ, ਤੇ ਹਾਂ, ਕੋਈ ਵੀ ਡਰਾਵਨਾ ਸੀਨ ਲਾ ਦੀ, ਤੇ ਸਭ ਤੋਂ ਪਹਿਲਾਂ ਮੈਂ ਜਾ।
ਫਿਲਮ ਸੀਨ।
ਵੱਡੇ ਵੱਡੇ।
ਚਲੋ ਤੇ ਸੈਟਅਪ ਕਰਕੇ ਫਿਰ ਤੁਹਾਨੂੰ ਮੂਵੀ ਵੇਖਣ ਨੂੰ ਮਿਲੇਗੀ, ਤੇ ਤੁਸੀਂ ਦੇਖਿਆ ਮੂਵੀ ਸਟਾਰਟ ਹੋਣ ਲੱਗੀ ਹੈ। ਓਕੇ,
लेकिन फिर भी इसे इस कपड़े से ढके रखना ही अच्छा है।
ਹੂ ਯਾਰ, ਵਿੱਚ ਵਿੱਚ ਨਾ ਜਦੋਂ ਕਈ ਵਾਰ ਡਰ ਲੱਗਣ ਲੱਗ ਪੈਂਦਾ ਤੇ ਉਸ ਟਾਈਮ ਲੱਗਣ ਲੱਗ ਜਾਂਦਾ ਜਦੋਂ ਆਪਾਂ ਕੋਈ ਡਰਾਵਨਾ ਜਿਹਾ ਸੀਨ ਆਉਂਦਾ ਹੈ ਜਾਂ ਮੰਨ ਲਓ ਪਿੱਛੋਂ ਆਪਣੀ ਪਰਛਾਈ ਆ ਰਹੀ, ਕੁਝ ਖੜਕਣ ਲੱਗ ਜਾਂਦਾ, ਉਸ ਟਾਈਮ ਡਰ ਲੱਗਦਾ ਹੈ। ਤੇ ਹਨੇਰੇ 'ਚ ਤਾਂ ਵੈਸੇ ਵੀ ਡਰ ਲੱਗਣ ਲੱਗ ਪੈਂਦਾ। ਤੇ ਬਾਕੀ ਮੈਂ ਤਾਂ ਕੱਢ ਹੀ ਲਿਆ ਆਪਣਾ ਟਾਈਮ। ਸੋ ਮੈਂ ਤੇ ਆਪਣਾ ਟਾਈਮ ਪੂਰਾ ਕਰ ਲਿਆ ਤੇ ਹੁਣ ਇਹਨਾਂ ਦੋਨਾਂ ਦੇ ਬਾਰੇ ਇਹਨਾਂ ਦੋਨਾਂ ਦਾ ਪਗਾਟਾ ਕਰਾ ਦਈਏ। ਤੇ ਬੱਚਿਆਂ ਨੂੰ ਤੇ ਤੁਹਾਨੂੰ ਪਤਾ ਵੈਸੇ ਹੀ ਜ਼ਿਆਦਾ ਡਰ ਲੱਗਦਾ, ਤੇ ਇਹਨਾਂ ਦੇ ਰਿਐਕਸ਼ਨ ਤੇ ਪੱਕੇ ਵੇਖਣ ਵਾਲੇ ਨੇ, ਇਹਨਾਂ ਦਾ
ਅਰੇ
ਅਸੀਂ ਐਡੇ ਛੋਟੇ ਬੱਚੇ, ਮੈਂ ਤਾਂ ਨਹੀਂ ਡਰਨੇ ਵਾਲਾ।
ਬਣਨ ਕੀ ਵਾਲਾ ਹੈ।
ਆ ਆਈ ਬਾਹੂਬਲੀ ਆ।
ਚਲੋ ਫਿਰ ਤੁਹਾਡਾ ਪਗਾਟਾ ਕਰਾ ਦਈਏ। ਥ੍ਰੀ। ਸਹਿਜ,
ਮੇਰੀ ਲਾਸਟ ਆਈ ਆ।
ਸਹਿਜ ਦੀ ਵਾਰੀ ਆ ਗਈ।
ਅਵੇ
ਸਹਿਜ, ਹੁਣ ਡਰਾਵਣੀ ਫਿਲਮ ਮੈਂ ਸਿਲੈਕਟ ਕਰਕੇ ਆਨਾ ਤੇ ਤੂੰ ਬਾਹਰ ਹੀ ਖੜ ਹੁਣ। ਹਾਂ ਸਹਿਜ, ਰੈਡੀ ਹੈ? ਸਟਾਰਟ ਕਰ ਲਓ।
ਡਰ ਲੱਗ ਰਿਹਾ ਫੁੱਲ।
ਸਹਿਜੂ ਅੰਦਰ ਬੈਠਾ, ਸਹਿਜੂ ਨੂੰ ਦੇਖਦੇ ਕਿਵੇਂ ਆ।
ਇੱਕ ਵਾਰੀ ਚਲੋ। ਤੁਸੀਂ ਵੀ ਜਾਓ।
ਸਹਿਜ ਦਾ ਟਾਈਮ ਹੋ ਗਿਆ ਪੂਰਾ। ਸਹਿਜ, ਕਿਵੇਂ ਲੱਗ ਰਿਹਾ ਹੈ?
ਬਹੁਤ ਡਰ ਲੱਗ ਰਿਹਾ ਹੈ।
ਡਰ ਲੱਗਦਾ ਹੈ ਨਾ? ਹਾਂ।
ਤੁਹਾਡੇ ਵਾਲੀ ਤੇ ਤਾਂ ਵੀ ਸੌਖੀ ਲੱਗੀ, ਮੇਰੇ ਵਾਲੀ ਤੇ।
ਜੇ ਕਿਸੇ ਨੇ ਮੂਵੀ ਨਾ ਦੇਖੀ ਹੋਵੇ ਹੋਰਰ ਸਟੋਰੀ ਤੇ ਦੇਖ ਸਕਦਾ ਹੈ, ਕਿਉਂਕਿ ਇਹ ਕਾਫੀ ਵਧੀਆ ਹੈ ਤੇ ਡਰਾਵਣੀ ਵੀ ਹੈ। ਉਹ ਅੱਗੇ ਹੈ ਜੀ ਹਰਮਨ ਦੀ ਵਾਰੀ, ਤੇ ਹੁਣ ਆਪਾਂ ਹਰਮਨ ਵਾਸਤੇ ਮੂਵੀ ਸਿਲੈਕਟ ਕਰਦੇ ਹਾਂ ਤੇ ਹਰਮਨ ਫਿਰ ਆਉਂਦਾ ਹੈ ਅੰਦਰ। ਕਰ ਸਿਲੈਕਟ।
ਤੁਸੀਂ ਆਪ- ਮੈਂ
ਹਰਮਨ ਅੰਦਰ ਬੈਠਾ ਹੈ ਤੇ ਉਹਦੇ ਤੁਸੀਂ ਰਿਐਕਸ਼ਨ ਵੇਖ ਸਕਦੇ ਕਿਵੇਂ ਲੱਗ ਰਹੇ ਨੇ। ਮੈਨੂੰ ਤਾਂ ਲੱਗ ਰਿਹਾ ਡਰ ਰਿਹਾ, ਪਰ ਉਹ ਬਾਹਰ ਆਉਣ ਦੀ ਬਿਲਕੁਲ ਕੋਸ਼ਿਸ਼ ਨਹੀਂ ਕਰ ਰਿਹਾ। ਇੱਕ ਵਾਰ ਤੁਹਾਨੂੰ ਦਿਖਾਉਣਾ ਮੈਂ। ਦੇਖ ਰਹੇ ਤੁਸੀਂ, ਡਰ ਵੀ ਰਿਹਾ ਪਰ ਉਹ ਬਾਹਰ ਆਉਣ ਦੀ ਕੋਸ਼ਿਸ਼ ਕਰ। ਕਿਵੇਂ ਜਿਹਾ ਲੱਗਾ ਹੈ?
ਹੂੰ।
ਡਰ ਲੱਗਾ ਕਿ ਨਹੀਂ?
ਨਾ।
ਨਹੀਂ ਲੱਗਾ, ਬਿਲਕੁਲ ਵੀ ਨਹੀਂ ਡਰ ਲੱਗਾ। ਅਸੀਂ ਦੇਖ ਰਹੇ ਡਰ ਤੇ ਲੱਗ ਰਿਹਾ ਸੀ ਬਾਹਰ, ਕੁਛ ਕੁਛ ਤੇ ਲੱਗਾ ਹੋਣਾ, ਏਦਾਂ ਤੇ ਨਹੀਂ ਹੋ ਸਕਦਾ ਨਹੀਂ ਲੱਗਾ ਹਨਾ।
ਹੂੰ।
ਲੱਗਾ ਸੀ ਨਾ?
ਹੂੰ, ਭੂਤ ਆਇਆ ਹੀ ਨਹੀਂ।
ਭੂਤ ਆਇਆ ਹੀ ਨਹੀਂ।
ਇੱਕ ਇੱਕ ਵਾਰੀ ਆਇਆ, ਫਿਰ ਆਇਆ ਨੀ।
ਕਹਿੰਦਾ ਇੱਕ ਵਾਰੀ ਭੂਤ ਆਇਆ, ਭੂਤ ਹੀ ਨਹੀਂ ਆਇਆ। ਪਰ ਡਰਾਵਣੇ ਤੇ ਐਕਸ਼ਨ ਉਹਦੇ ਲੱਗਦਾ ਕਿ ਨਹੀਂ ਡਰ ਉਹਤੇ? ਸੋ ਯਾਰ, ਇਸ ਭੂਤਾਂ ਵਾਲੀ ਗੇਮ ਵਿੱਚ ਤੇ ਅਸੀਂ ਤਿੰਨੇ ਜਣੇ ਵਿਨਰ ਰਹੇ ਹਾਂ, ਕਿਉਂਕਿ ਸਾਡੇ ਵਿੱਚੋਂ ਡਰ ਤਾਂ ਲੱਗਾ, ਮੈਨੂੰ ਥੋੜਾ ਥੋੜਾ ਲੱਗਾ, ਸਹਿਜ ਨੂੰ ਵੀ ਲੱਗਾ ਆ, ਆ ਹਰਮਨ ਨੂੰ ਵੀ ਲੱਗਾ ਆ, ਭਾਵੇਂ ਇਹ ਮੰਨਦੇ ਕੋਈ ਨਹੀਂ ਹੈਗੇ ਥੋੜਾ ਥੋੜਾ ਤੇ ਪਰ ਵਿੱਚ ਵਿੱਚ ਤਾਂ ਯਾਰ ਹਰ ਬੰਦੇ ਨੂੰ ਡਰ ਲੱਗਦਾ ਵੀ ਐਦਾਂ ਨਹੀਂ ਹੋ ਸਕਦਾ ਵੀ ਕੋਈ ਕੋਈ ਹੋਵੇ ਜਿਹਨੂੰ ਨਹੀਂ ਵੀ ਲੱਗਦਾ, ਪਰ ਕਈ ਵਾਰੀ ਸੀਨ ਆ ਜਾਂਦੇ ਨੇ ਤੇ ਡਰ ਲੱਗਦਾ ਹੀ ਹੈ।
ਜਦੋਂ ਭੂਤ ਆਉਂਦਾ ਉਦੋਂ ਲੱਗਦਾ ਹੈ।
ਤੇ ਹੁਣ ਆਪਾਂ ਇੱਕ ਹੋਰ ਥੋੜ੍ਹੀ ਨਵੀਂ ਕੁਛ ਕਰਦੇ ਹਾਂ। ਹੁਣ ਆਪਾਂ ਖੇਡਦੇ ਹਾਂ ਲੂਡੋ, ਤੇ ਹੋ ਸਕਦਾ ਲੂਡੋ ਵਿੱਚ ਮੈਂ ਜਿੱਤ ਜਾਂ ਤੇ ਪੰਜ ਸੌ ਮੇਰਾ ਮੈਨੂੰ
ਹੂੰ। ਹਾਂ,
ਐਵੇਂ ਤੁਹਾਡਾ
ਬਾਜੇ,
ਸਾਨੂੰ ਘੱਟ ਪੈਸੇ ਹੀ ਨਹੀਂ।
ਆ ਸਾਡੇ
ਪੰਜ ਸੌ ਮੇਰਾ ਮੈਨੂੰ ਬਾਜੇ ਤੇ ਇਹਨਾਂ ਨਾ ਦੇਣਾ ਪਵੇ, ਮੈਂ ਮੈਂ ਜਿੱਤਾਂਗਾ ਲੂਡੋ।
ਬਈ ਸਾਨੂੰ ਉਂਝ ਤੇ ਸਾ- ਉਂਝ ਤੇ ਪੰਜ ਸੌ ਪੰਜ ਸੌ ਸਾਰਿਆਂ ਨੂੰ ਦੋ, ਜਿਹੜੀ ਉਹ ਛੱਕੂ ਲਾਉਣ ਵਾਸਤੇ ਲੂਡੋ ਚ ਬਣ ਜੇ, ਤਿੰਨੋਂ ਹੀ ਵਿਨਰ ਆ।
ਘੱਟ ਪੈਸੇ ਦੀ।
ओ नहीं, इसमें हम कोई भी नहीं डरा तो विनर कोई भी नहीं होगा, सो ऐसे नहीं होता ना। तो चलो हम लूडो स्टार्ट करते हैं, तो आपको लूडो में ही मिलते हैं। चलो, सो आ गए हम मैदान में, अब लूडो का खेल चलेगा। ਠੀਕ ਹੈ, ਤੇ ਹੁਣ ਅਸੀਂ ਖੇਡਾਂਗੇ ਲੂਡੋ, ਤੇ ਲੂਡੋ ਵਿੱਚ ਜਿਹੜਾ ਵਿਨਰ ਹੋਏਗਾ ਉਹਨੂੰ ਤੁਹਾਨੂੰ ਪਤਾ ਹੀ ਹੈ ਕਿ ਇਨਾਮ ਮਿਲਣ ਵਾਲਾ ਬੜਾ ਤਗੜਾ।
ਝੁਕੇਗਾ ਨਹੀਂ। ਮੈਨੂੰ ਮੈਨੂੰ ਮੈਂ ਮੈਂ
ਤੇ ਹੱਥ ਮੇਰੀ ਕਿਹੜੀ ਕਿਹੜੀ ਹੈ?
ਤੇ ਮਿਲੇ।
ਮੈਂ ਰੋਂਡੀ ਪਿੱਟ ਕੇ ਪੀਲੀ ਲੈ ਲਈ।
ਹਾਂ,
ਉਂਝ ਕੱਢ।
ਤੁਹਾਡੀ।
ਪੀਲੀ ਮੇਰੀ ਨੀਲੀ।
ਹਾਂ।
ਚੱਲ ਫਟਾਫਟ ਸਟਾਰਟ ਕਰੋ।
ਮੇਰੀ ਲਾਲ। ਲਾਲੋ ਲਾਲ।
ਓਏ ਹੋਏ।
ਆਏ ਹਾ ਆਏ ਹਾਏ।
ਓਏ।
ਓ ਹਰਮਨ ਦਾ ਛੇ ਆ ਗਿਆ। ਵਾਹ ਜੀ ਵਾਹ, ਕੀ ਬਾਤ ਹੈ ਜੀ,
ਚੱਲ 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 ਚੱਲ।
ਓ ਬੇ।
ਕੀ ਬਾਤ ਹੈ।
ਓਏ ਓਏ ਯਾਰ, ਕੀ ਹੈ?
ਓ ਛੇ ਆ ਗਿਆ ਮੇਰਾ, ਛੇ
ਫਸਟ, ਸੈਕਿੰਡ, ਥਰਡ।
ਨਿਕਲ ਗਈ ਗੀਟੀ। ਯਾ ਆਹ ਦੇਖੋ, ਹਰਮਨ ਹਰਮਨ ਦੀ ਇੱਕ ਰਹਿ ਗਈ ਪਾਉਣ ਵਾਲੀ। ਇਹ ਮਤਲਬ ਇੱਕ ਆਉਣਾ ਚਾਹੀਦਾ, ਮੈਨੂੰ ਦੋ ਆਉਣਾ ਚਾਹੀਦਾ ਤੇ ਗੇਮ ਪੂਰੀ ਟੌਪ ਤੇ। ਤੇ ਕੀ ਲੱਗਦਾ ਹਰਮਨ, ਕੌਣ ਜਿੱਤੇਗਾ?
ਸਹਿਜ ਮੈਂ।
ਮੈਂ ਨਹੀਂ, ਮੈਂ ਜਿੱਤ ਮੈਂ ਵੀ ਜਿੱਤ ਸਕਦਾ।
ਮੈਂ ਵੀ ਦੇ ਸਕਦਾ।
ਮੈਂ ਮੈਂ ਵੀ ਜਿੱਤ ਸਕਦਾ, ਜ਼ਰੂਰੀ ਨਹੀਂ ਹੈ।
ਤੂੰ ਕਿੱਥੇ ਜਿੱਤ ਜੂਗਾ? ਅੱਜ ਤੇਰੇ ਵੀ ਕਿੰਨੇ ਡੱਬੇ।
ਤੇ ਖੜ ਜਾਓ, ਫਿਰ ਚੈੱਕ ਕਰੀਏ ਕੌਣ ਜਿੱਤਦਾ। ਤੇ ਹਜੇ ਸਹਿਜ ਵੀ ਗੇਮ 'ਚ ਹੈ, ਸਹਿਜ ਵੀ ਜਿੱਤ ਸਕਦਾ ਹੈ।
ਚਲਾਓ। ਇਹਨੂੰ ਕਿਉਂ ਦੋ ਦੇ ਦਿੱਤਾ ਕਿਸੇ ਨੇ?
ਇਹ ਦੋ ਆਜੇ ਓ।
ਇੱਕ ਆ ਜੇ।
ਛੇ ਆ ਦੇ ਦੁਬਾਰਾ ਨਹੀਂ ਆਣੇ।
ਆਜਾ ਦੋ, ਆਜਾ ਦੋ, ਆਜਾ ਦੋ, ਆਜਾ ਦੋ। ਗੇਮ ਪੂਰੀ ਮੈਂ ਕਹਿੰਦਾ ਐਂਡ ਤੇ ਲੱਗੀ।
ਉਹ ਵੀ ਆ।
ਸਿਰਫ ਸਾਨੂੰ, ਮੈਨੂੰ ਦੋ ਚਾਹੀਦਾ, ਹਰਮਨ ਨੂੰ ਇੱਕ ਚਾਹੀਦਾ।
ਮੈਨੂੰ ਚਾਲੀ ਪੰਜਾਹ ਚਾਹੀਦੇ ਨੇ।
ਚੱਲ ਵੀਹ ਚਾਹੀਦੇ ਆ ਤੈਨੂੰ।
ਓ ਸਹਿਜ ਵੀ ਨੇੜੇ ਆ ਗਿਆ। ਸਹਿਜ ਦੇ ਗੇ ਓ ਸਹਿਜ ਵੀ ਪਾਲੇ 'ਚ ਹੁਣ।
ਛੇ ਛੇ ਆਈ ਜਾਂਦੇ ਨੇ। ਕਿੱਥੇ ਆਪਾਂ ਦੋ
ਸਹਿਜ ਨੂੰ ਵੀ ਤਿੰਨ ਚਾਹੀਦੇ, ਮੈਨੂੰ ਦੋ ਚਾਹੀਦੇ, ਹਰਮਨ ਨੂੰ ਇੱਕ ਚਾਹੀਦਾ। ਤੇ ਕੋਈ ਕੋਈ ਵੀ ਫਸਟ ਆ ਸਕਦਾ
ਕਿੱਥੇ ਗਏ ਮੈਂ?
ਫੇਰ ਗੁਫਾ ਚ ਗੁਫਾ।
ਹੈ, ਕੋਈ ਵੀ ਫਸਟ ਆ ਸਕਦਾ ਹੈ।
ਆ ਗਿਆ ਜੱਟ ਜਿੱਤ ਗਿਆ।
ਓ ਖੜ ਜਾ, ਹਰਮਨ ਫਸਟ ਆ ਗਿਆ। ਓਹੋ, ਹੁਣ ਸਹਿਜੂ ਦੇਖਦੇ ਹਾਂ ਸੈਕਿੰਡ ਆਂਦਾ ਜਾਂ ਮੈਂ ਆਂਦਾ।
ਮੈਂ ਗਿਆ ਤਾਂ ਨਾ।
ਸੈਕਿੰਡ ਮੈਂ ਕਿੱਥੇ ਆ ਸਕਦਾ? ਮੈਂ ਤੇ ਆ ਹੀ ਗਿਆ ਬਸ।
ਓਏ ਸਾਨੂੰ ਦੋਨਾਂ ਨੂੰ ਇੱਕ ਇੱਕ ਚਾਹੀਦਾ ਹੈ।
ਨਾ, ਮੈਂ ਨਹੀਂ ਖੇਡਦਾ।
ਸਹਿਜ ਨੂੰ ਵੀ ਇੱਕ ਚਾਹੀਦਾ, ਮੈਨੂੰ ਵੀ ਇੱਕ ਚਾਹੀਦਾ।
ਸਾਰਿਆਂ ਨੂੰ ਇੱਕ ਦੀ ਲੋੜ ਪੈਂਦੀ ਜਦੋਂ ਪਹਿਲਾ ਸਟਾਰਟ ਚ।
ਉਹ ਮੈਂ ਨਹੀਂ ਖੇਡਦਾ ਯਾਰ, ਮੈਂ ਚੱਲਾਂ।
ਓ ਦੇਖ ਸਕਦੇ ਤੁਸੀਂ, ਫਾਈਨਲੀ ਮੈਂ ਸੈਕਿੰਡ ਵਿਨਰ ਮੈਂ ਹੋ ਗਿਆ ਤੇ ਫਸਟ ਵਿਨਰ ਹਰਮਨ ਹੋ ਗਿਆ ਹੈ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਤੁਹਾਨੂੰ ਵਲੌਗ ਵਧੀਆ ਲੱਗਾ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹੋਰ ਵਲੌਗ ਤੁਹਾਡੇ ਲਈ ਲੈ ਕੇ ਆਵਾਂਗੇ, ਕਿਉਂਕਿ ਸਾਡਾ ਗਰਮ ਗਰਮ ਨਾਸ਼ਤਾ ਆ ਚੁੱਕਿਆ ਹੈ ਤੇ ਇਹਨੂੰ ਆਪਾਂ ਫਿਨਿਸ਼ ਵੀ ਕਰਨਾ ਹੈ।
ਹੁਣ ਅਸੀਂ ਖਾਣ ਜਾ ਰਹੇ ਹਾਂ ਪੂੜੀਆਂ। ਪੂੜੀਆਂ।
ਤੇ ਸਾਡਾ ਪਲਾਨ ਹੋਰ ਸੀ ਆਪਾਂ ਹੋਰ ਵੀ ਥੋੜੀ ਗੇਮਾਂ ਖੇਡੀਏ, ਬਟ ਆਪਾਂ ਨੈਕਸਟ ਵਲੌਗ 'ਚ ਕਰਾਂਗੇ। ਤਦ ਤੱਕ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਹੋਰ ਵਲੌਗ ਕਦੋਂ ਚਾਹੀਦੇ ਨੇ। ਓਕੇ, ਬਾਏ ਬਾਏ ਕਰ ਦਿਓ, ਬਾਏ।
ਸ਼ਾਮ ਨੂੰ ਖੇਡ ਲੈਂਦੇ ਆ। ਬਾਏ।
ਹਾਰ ਕੇ ਕਿਹੜਾ ਬਾਏ ਹੋਣੀ।